ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਸਵੇਰ ਦਾ ਵੈਸੇ ਗੋਹਾ ਗਾਹਾ ਸਿੱਟਤਾ ਤੇ ਧਾਰਾਂ ਚੋਲੀਆਂ ਤੇ ਆਪਾਂ ਲੱਗਦੇ ਆ ਪਾਣੀ ਪਿਲਾਉਣ ਮੱਝਾਂ ਨੂੰ। ਤੇ ਮੇਰੇ ਤੋਂ ਕੱਲ੍ਹ ਵੀ ਨਹੀਂ ਕੋਈ ਵੀਡੀਓ ਪਈ, ਅੱਜ ਮੈਂ ਕਿਹਾ ਦਿਖਾਉਣੇ ਆਪਾਂ। ਦੇਖੋ, ਆਪਣੀ ਚੰਨੋ ਨੇ ਅੰਦਰ ਕੱਖ ਖਾ ਲਏ, ਜੇ ਆਪਾਂ ਬਾਹਰ ਬੰਨ੍ਹ ਤਾਂ ਅੰਦਰ ਨਾ ਥੋੜ੍ਹਾ ਜਿਹਾ ਪੱਕੇ ਥਾਵੇਂ ਔਖੀ ਜਿਹੀ ਹੋ ਕੇ ਬਹਿੰਦੀ ਹੈ ਤੇ ਕੱਚੇ ਥਾਵੇਂ ਵਧੀਆ ਆਰਾਮ ਨਾਲ ਬਹਿ ਜਾਂਦੀ ਹੈ। ਇੱਥੇ ਹਾਲੇ ਛਾਂ ਰਹੂਗੀ ਮਹਾਂ 2 ਘੰਟੇ ਵਧੀਆ, ਤੇ ਇਹਨੂੰ ਇੱਥੇ ਹੀ ਬੈਠੀ ਰਹਿਣ ਦਿਓ। ਬਾਕੀ ਆਪਾਂ ਉੱਧਰ ਗੈਲਰੀ 'ਚ ਵੀ ਬੰਨ੍ਹ ਦਿੰਦੇ ਹਾਂ ਪਸ਼ੂ ਕੱਚੇ 'ਚ, ਤੇ ਉੱਥੇ ਫਿਰ ਇਹ ਪੱਖਾ ਨਹੀਂ ਹੈਗਾ, ਉਹ ਹਵਾ ਤਾਂ ਲੱਗਦੀ ਹੈ ਫਿਰ ਵੀ। ਮੈਂ ਕਿਹਾ ਚਲੋ ਆਪਾਂ ਇੱਧਰ ਹੀ ਬੰਨ੍ਹ ਦਿੰਦੇ ਹੁੰਦੇ ਹਾਂ, ਵੀ ਕਈ ਵਾਰ ਕੋਈ ਆ ਕਰ ਜਾਂਦਾ ਨਾ, ਫਿਰ ਔਖਾ ਹੋ ਜਾਂਦਾ, ਡਰ ਜਾਂਦੀ ਆ। ਤੇ ਇੱਧਰ ਆਰਾਮ ਨਾਲ ਬੈਠੀ ਰਹਿੰਦੀ, ਦੇਖੋ ਐਂ ਰੈਸਟ ਕਰਦੇ ਨੇ। ਕੱਚਾ ਥਾਂ ਵੀ ਹੋਣਾ ਜ਼ਰੂਰੀ ਹੈ, ਪਰ ਆਪਾਂ ਤਾਂ ਆਪ ਕੱਚਾ ਪੱਕਾ ਕਰਾਉਣਾ। ਇਹ ਜਦੋਂ ਮੀਂਹ ਆ ਜਾਂਦਾ ਨਾ, ਫਿਰ ਬਹੁਤ ਔਖਾ ਹੋ ਜਾਂਦਾ ਹੈਗਾ। ਇੰਨਾ ਕੀ ਆਪਣਾ ਇੱਧਰ ਵੀ ਪੱਕਾ ਹੀ ਆ, ਇੱਧਰ ਆਪਾਂ ਤੂੜੀ ਪਾਤੀ, ਬਸ ਇਹਦਾ ਚੱਕੀ ਜਾਣੀ ਹੈ। ਟੋਕੀ ਟੁੱਕੀ ਵਾਲੀ ਮਸ਼ੀਨ ਉੱਧਰ ਲੱਗ ਜੂ, ਸਾਰਾ ਗਾਹ ਪਿਆ ਪਿਆ ਇੱਧਰ ਵੀ ਹਲੇ, ਬਸ ਥੋੜ੍ਹੀ ਰਹਿ ਗਈ ਹੈ, ਚੱਕੀ ਜਾਊਗੀ। ਤੇ ਇੰਨਾ ਕੀ ਹੈ ਕੱਚਾ, ਤੇ ਆਪਾਂ ਇੱਧਰ ਕਰਨਾ ਹੈਗਾ ਹਲੇ ਖੁਰਲੀ ਬਣਾਉਣੀ ਹੈ ਇੱਕ ਤਾਂ, ਤੇ ਇੱਕ ਕੱਚਾ ਆਹ ਪੱਕਾ ਕਰਾਂਗੇ। ਸੋਚ ਤਾਂ ਰਹੇ ਹਾਂ, ਪਰ ਮੇਰੀ ਸਲਾਹ ਤਾਂ ਐ ਵੀ ਕੱਚੇ ਹੀ ਰੱਖ ਲਈਏ, ਪਰ ਔਖਾ ਬਹੁਤ ਹੋ ਜਾਂਦਾ, ਕਿਉਂ ਆਪਣੇ ਪੈਪ ਪਾਏ ਹੋਏ ਨੇ ਜੀ ਬਾਹਰ, ਉਹ ਰੇਤਾ ਫਸ ਜਾਂਦਾ ਜਦੋਂ ਬੰਦ ਹੋ ਜਾਂਦੇ ਨੇ, ਫਿਰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਪਰ ਐਂ ਆ ਪਸ਼ੂ ਨੂੰ ਤਾਂ ਨਾ ਕੱਚਾ ਥਾਂ, ਆਪਾਂ ਸ਼ਾਇਦ ਉਹ ਗੈਲਰੀ ਕੱਚੀ ਰੱਖਾਂਗੇ, ਉਹ ਤਾਂ ਕੱਚੀ ਰੱਖਾਂਗੇ ਹੀ ਰੱਖਾਂਗੇ, ਕਿਉਂ ਪਸ਼ੂ ਨੂੰ ਬਿਨ ਝੱਟ ਕੱਚਾ ਵੀ ਜ਼ਰੂਰੀ ਹੈਗਾ। ਜਿੰਨੀ ਜ਼ਰੂਰੀ ਖੁਰਾਕ ਆ, ਉਨਾ ਕੱਚਾ ਥਾਂ ਜ਼ਰੂਰੀ ਹੈਗਾ। ਤੇ ਥਣਾਂ ਨੂੰ ਦਿੱਕਤ ਨਹੀਂ ਆਉਂਦੀ ਹੈਗੀ, ਨਾਲੇ ਤਾਂ ਕੋਈ, ਨਾਲੇ ਸੂਣ ਵਾਲਾ ਪਸ਼ੂ ਨਹੀਂ ਪੱਕੇ ਦੇ ਦਾੜ ਦੇ ਨੇ ਵੱਜਦਾ, ਕੱਚੇ 'ਚ ਨਾ ਰਿਲੈਕਸ ਹੋ ਕੇ ਬਹਿ ਜਾਂਦਾ ਹੈਗਾ। ਦੇਖੋ, ਐਂ ਬੈਠੀ ਆ ਆਰਾਮ ਨਾਲ। ਇਹਨੂੰ ਅੱਜ ਹੋ ਗਈ ਤਰੀਕ 6, ਨਹੀਂ 5 ਤਰੀਕ, ਸੌਰੀ, 5 ਤਰੀਕ ਹੋ ਗਈ ਅੱਜ, ਤੇ ਇਹਨੂੰ 13 ਤਰੀਕ ਤੋਂ 10ਵਾਂ ਮਹੀਨਾ ਲੱਗ ਜੂਗਾ। ਤੇ ਆਪਾਂ ਇਹਨੂੰ ਉਹੀ, ਇਹਦਾ weight ਮੰਨ ਕੇ ਚਲੋ 4 ਕੁਇੰਟਲ ਤਾਂ ਹੋਊਗਾ ਹੀ ਹੋਊਗਾ, ਹਨਾ। ਤੇ ਆਪਾਂ ਨਾ ਜੋ ਤੁਹਾਡੇ ਨਾਲ ਬਾਅਦ 'ਚ ਉਹ ਕਰ ਦਿਆਂਗੇ, ਪਹਿਲਾਂ ਆਪਾਂ ਇਹਨੂੰ ਦਿਖਾਈਏ ਚੰਨੋ ਨੂੰ। ਦੇਖੋ, ਐਵੇਂ ਕੱਚੇ ਦਾ ਸੁੱਖ ਵੀ ਬਹੁਤ ਹੁੰਦਾ ਹੈਗਾ ਤੇ ਦੁੱਖ ਮੀਂਹ ਕਣੀ 'ਚ ਦੁੱਖ ਹੈਗਾ ਇਹਦਾ, ਗਾਰਾ ਬਣ ਜਾਂਦਾ ਜਦੋਂ, ਫਿਰ ਔਖਾ ਹੋ ਜਾਂਦਾ ਹੈਗਾ। ਤੇ ਆਪਾਂ ਜਦੋਂ ਮੀਂਹ ਪੈਣ ਲੱਗਦਾ, ਆਪਾਂ ਨੂੰ ਪੱਕੇ ਥਾਵੇਂ ਕਰਨੇ ਪੈਂਦੇ ਨੇ ਪਸ਼ੂ ਉਹਦੀ, ਨਹੀਂ ਤਾਂ ਗੇੜੇ ਦੇ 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 ਕੇ ਬਾਹਲਾ ਵੱਢ ਦਿੰਦੇ ਨੇ, ਗਾਰਾ ਐਂ ਬਣਾ ਦਿੰਦੇ ਨੇ। ਚਲੋ ਜੀ, ਠੀਕ ਹੈ, ਧੰਨਵਾਦ।